ਕਿਵੇਂ ਧਰਮ ਦੇ ਕਰਮ ਦੇ ਵਿੱਚ ਮਾਇਆ ਵਿਆਪਦੀ ਹੈ। ਇੱਕ ਉਦਾਹਰਨ ਸੁਣੀ ਹੋਵੇਗੀ ਤੁਸੀਂ, 100% ਸੁਣੀ ਹੋਵੇਗੀ, ਪਰ ਅੱਜ ਦੁਬਾਰਾ ਆਪਾਂ ਸਾਂਝੀ ਕਰ ਦਈਏ। ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇਸੇ ਹੀ ਪਾਵਨ ਪਵਿੱਤਰ ਧਰਤੀ ਤੇ ਹੋ ਗੁਜਰੇ। ਉਹਨਾਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਿਕਰ ਕੀਤਾ ਵੀ ਧਰਮ ਦੇ ਕਰਮ ਕਰਦਿਆਂ ਕਿਵੇਂ ਮਾਇਆ ਆਉਂਦੀ ਹੈ। ਸਤਿਗੁਰੂ ਜੀ ਨੇ ਅੱਜ ਦਾ ਨਾ, ਮੈਂ ਜਦੋਂ ਹੁਕਮਨਾਮਾ ਸਾਹਿਬ ਪੜ੍ਹ ਰਿਹਾ ਸਾਂ ਤੇ ਬੜੀ ਡੋਜ਼, ਸਖਤ ਤੋਂ ਸਖਤ, ਸਖਤ ਤੋਂ ਸਖਤ ਡੋਜ਼ ਦਿੰਦੇ ਗਏ ਸਤਿਗੁਰੂ, ਲਿਹਾਜ਼ ਨਹੀਂ ਕੀਤਾ। ਅਖੀਰਲੀਆਂ ਸਿਰਫ ਦੋ ਤੁਕਾਂ ਜਿਨ੍ਹਾਂ 'ਚ ਆਣ ਕੇ ਮਿੱਠੀ ਦਵਾਈ ਦਿੱਤੀ ਆ ਵੀ ਮੂੰਹ ਬਹੁਤ ਕੌੜਾ ਹੋ ਗਿਆ, ਨਹੀਂ ਤੇ ਪਹਿਲਾਂ ਸਾਰਾ ਹੁਕਮਨਾਮਾ ਪੜ੍ਹੀ ਜਾਇਓ, ਆਪਾਂ ਵਿਚਾਰਾਂਗੇ। ਬੜੀ ਸਖਤ ਡੋਜ਼ ਸਤਿਗੁਰਾਂ ਨੇ ਦਿੱਤੀ, ਬੜੀ ਕੌੜੀ ਦਵਾਈ। ਕਿਉਂ? ਰੋਗ ਬੜਾ ਗਹਿਰਾ, ਡੂੰਘਾ ਬੜਾ ਚਲਾ ਗਿਆ ਤੇ ਮੁੜਨਾ ਵੀ ਔਖਾ, ਆਪਾਂ ਨੂੰ ਵੀ ਪਤਾ ਤੇ ਸਤਿਗੁਰੂ ਨੂੰ ਵੀ ਪਤਾ। ਫਿਰ ਇੱਥੋਂ ਮੋੜ ਕੇ ਲਿਆਉਣ ਵਾਸਤੇ, ਕਿਉਂਕਿ ਦੁਨਿਆਵੀ ਤੌਰ ਤੇ ਕੋਈ ਬਿਮਾਰੀ ਹੋਵੇ ਤੇ ਡਾਕਟਰ ਦਵਾਈ ਦਈ ਜਾਂਦਾ ਤੇ ਮਰੀਜ਼ ਖਾਈ ਜਾਂਦਾ, ਉਹਨੂੰ ਪਤਾ ਹੁੰਦਾ ਵੀ ਹੁਣ ਦਵਾਈ ਖਾਊਂ ਤੇ ਅਰਮਾਨ ਆਉਣਾ। ਪਰ ਇੰਨੀ ਕੌੜੀ ਦਵਾਈ ਖਾ ਖਾ ਕੇ, ਖਾ ਖਾ ਕੇ ਅੱਕ ਜਾਂਦਾ ਮਰੀਜ਼। ਓੜਕ ਨੂੰ ਜਾਂਦਾ ਡਾਕਟਰ ਕੋਲ, ਕਹਿੰਦਾ ਦਵਾਈ ਖਾਣੀ ਤੇ ਚਾਹੁੰਦਾ ਕਿਉਂਕਿ ਤੰਦਰੁਸਤੀ ਨਹੀਂ ਆਈ, ਪਰ ਥੋੜ੍ਹੀ ਜਿਹੀ ਮਿੱਠੀ ਨਾ ਹੋ ਜਾਊਗੀ। ਸਤਿਗੁਰੂ ਵੀ ਐਵੇਂ ਹੀ ਨਾ, ਧਰਮ ਦੀ ਦੁਨੀਆ ਦੇ ਵਿੱਚ ਜਿਹੜਾ ਗਹਿਰਾ ਰੋਗ ਹੈ ਉਹਦੀ ਦਵਾਈ ਬੜੀ ਕੌੜੀ ਦਿੰਦੇ ਆ। ਬਹੁਤੇ ਤੇ ਫਿਰ ਦਵਾਈ ਖਾਣ ਤੋਂ ਹੀ ਮਨ੍ਹਾ ਕਰ ਦਿੰਦੇ ਆ, ਡਾਕਟਰ ਨੂੰ ਹੀ ਕਹਿ ਦਿੰਦੇ ਵੀ ਇਹ ਗਲਤ ਹੈ ਡਾਕਟਰ, ਠੀਕ ਨਹੀਂ। ਸਤਿਗੁਰੂ ਵੀ ਐਵੇਂ ਹੀ, ਪਰ ਜਦੋਂ ਪਤਾ ਲੱਗ ਜਾਂਦਾ ਨਾ ਵੀ ਹੁਣ ਮੂੰਹ ਕੌੜਾ ਹੋ ਗਿਆ ਇਹਦਾ, ਮਿੱਠੀ ਦਵਾਈ ਦਿੰਦੇ ਨੇ। ਅੱਜ ਵੀ ਐਵੇਂ ਹੀ ਆ, ਸ਼ਬਦ ਦੇ ਅਖੀਰਲੀਆਂ ਦੋ ਤੁਕਾਂ ਮਿੱਠੀ ਹੈ, ਬਾਕੀ ਸਾਰੀ ਕੌੜੀ ਡੋਜ਼ ਹੈ। ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਭਰ ਜਵਾਨੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣਾ, ਕਦੀ ਹਰਿਮੰਦਰ ਸਾਹਿਬ ਦੀ ਉੱਪਰਲੀ ਮੰਜ਼ਿਲ ਤੇ ਉਹਨਾਂ ਬਹਿਣਾ, ਕਦੀ ਸਰੋਵਰ ਕੰਢੇ ਬਹਿਣਾ, ਨਿਤਨੇਮ ਨਾਮ ਅਭਿਆਸ ਨਿੱਤਾ ਪ੍ਰਤੀ, ਪਰ ਭਰ ਜਵਾਨੀ। ਕਈ ਮਹੀਨੇ ਗੁਜ਼ਰ ਗਏ, ਬੜੀ ਸੁਰਤ ਟਿਕਣੀ, ਪਰ ਕਈ ਮਹੀਨਿਆਂ ਤੋਂ ਬਾਅਦ ਇੰਨੀ ਉਥਾਨ ਹੋਈ ਸੁਰਤ, ਟਿਕੇ ਹੀ ਨਾ ਮਨ, ਬਿਲਕੁਲ ਉਚਾਟ। ਤੇ ਇੱਕ ਸਤਪੁਰਖ ਸੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਉਹਨਾਂ ਨੇ ਸਾਰੀਆਂ ਪੁਸਤਕਾਂ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਲਿਖਿਆ। ਕਿਧਰੇ ਕਿਧਰੇ ਉਹਨੂੰ ਦਾਤਾ ਲੋਕ ਕਹਿ ਕੇ ਨਾ ਤੇ ਇਸ ਤਰ੍ਹਾਂ ਜ਼ਿਕਰ ਕੀਤਾ, ਪਰ ਨਾਂ ਨਹੀਂ ਲਿਖਿਆ ਉਹਨਾਂ ਨੇ। ਜਦੋਂ ਕਈ ਦਿਨ ਫਿਰ ਨਾ ਸੁਰਤ ਟਿਕੀ, ਹਰਿਮੰਦਰ ਸਾਹਿਬ ਤੋਂ ਜਦੋਂ ਬਾਹਰ ਨਿਕਲੇ ਤੇ ਜ਼ਿਕਰ ਕਰਦੇ ਆ ਵੀ ਮਿਲੇ ਸਾਨੂੰ ਦਾਤਾ ਲੋਕ ਸਤਪੁਰਖ।
ਤੇ ਪੁੱਛਿਆ ਅਸੀਂ ਵੀ ਬੜੀ ਸੁਰਤ ਟਿਕਦੀ ਸੀ, ਕਈ ਮਹੀਨੇ ਬੜੇ ਖੇੜੇ ਵਿੱਚ ਨਿਕਲ ਗਏ, ਪਰ ਹੁਣ ਕਈ ਦਿਨ ਹੋ ਗਏ ਉਚਾਟ ਹੈ ਸੁਰਤ, ਟਿਕਾ ਨਹੀਂ ਬਣਦਾ। ਉਹ ਕਹਿਣ ਲੱਗੇ, ਅੰਮ੍ਰਿਤ ਵੇਲੇ ਉੱਠ ਕੇ ਕੀ ਕਰਮ ਕਰਦੇ ਹੋ? ਭਾਈ ਵੀਰ ਸਿੰਘ ਜੀ ਕਹਿਣ ਲੱਗੇ, ਹਰਿਮੰਦਰ ਸਾਹਿਬ ਆ ਜਾਈਦਾ, ਨਿਤਨੇਮ ਨਾਮ ਅਭਿਆਸ, ਕਦੀ ਸਰੋਵਰ ਦੇ ਕੰਢੇ ਤੇ ਕਦੀ ਉੱਪਰਲੀ ਮੰਜ਼ਿਲ ਤੇ। ਉਹ ਕਹਿਣ ਲੱਗੇ, ਤੇਰੇ ਵਰਗਾ ਮਾਇਆਧਾਰੀ ਦੁਨਿਆਵੀ ਪੁਰਖ ਗ੍ਰਹਿਸਤ ਦੇ ਜੰਜਾਲ ਵਿੱਚ ਫਸਿਆ ਤੇ ਹਰਿਮੰਦਰ ਸਾਹਿਬ ਆਵੇ, ਇੱਥੇ ਤੇ ਸੱਚਖੰਡ ਆ, ਇੱਥੇ ਤੇ ਭਲੇ ਲੋਕਾਂ ਦਾ ਕੰਮ ਆ, ਤੇਰੇ ਵਰਗੇ ਮਾਇਆਧਾਰੀ ਦਾ ਕੀ ਕੰਮ ਹੈ? ਤੂੰ ਕਿਸੇ ਬਾਗ ਵਿੱਚ ਅਭਿਆਸ ਕਰਿਆ ਕਰ। ਕਹਿਣ ਲੱਗੇ, ਅਸੀਂ ਸੱਤ ਬਚਨ ਕਿਹਾ। ਗੱਲ ਸੁਣਨ ਵਾਲੀ ਹੈ। ਕਹਿਣ ਲੱਗੇ, ਅਸੀਂ ਸੱਤ ਬਚਨ ਕਿਹਾ। ਅਗਲੇ ਦਿਨ ਤੋਂ ਰਾਮ ਬਾਗ ਦੇ ਵਿੱਚ ਜਾ ਕੇ ਚੌਂਕੜਾ ਲਾ ਕੇ ਨਿਤਨੇਮ ਨਾਮ ਅਭਿਆਸ ਕਰਨਾ ਸ਼ੁਰੂ ਕੀਤਾ। ਕੁਝ ਦਿਨਾਂ ਦੇ ਅਭਿਆਸ ਤੋਂ ਬਾਅਦ ਸੁਰਤ ਫਿਰ ਟਿਕਾ 'ਚ ਬਣ ਗਈ। ਇੰਨਾ ਟਿਕਾ ਬਣਿਆ, ਇੰਨਾ ਟਿਕਾ ਬਣਿਆ, ਕਹਿੰਦੇ 6 ਮਹੀਨੇ ਲੰਘ ਗਏ, ਰੋਜ਼ ਉੱਥੇ ਹੀ ਜਾਣਾ। 6 ਮਹੀਨਿਆਂ ਬਾਅਦ ਹਾਲਤ ਫੇਰ ਉਹ ਹੋਈ, ਫੇਰ ਸੁਰਤ ਉਚਾਟ ਹੋ ਗਈ, ਟਿਕੇ ਨਾ। ਫੇਰ ਉਹਨਾਂ ਸਤਪੁਰਖਾਂ ਨੂੰ ਪੁੱਛਿਆ, ਫੇਰ ਉਹੀ ਹਾਲਤ ਹੋ ਗਈ। 6 ਮਹੀਨੇ ਲੰਘ ਗਏ ਬੜੇ ਖੇੜੇ ਦੇ ਵਿੱਚ, ਪਰ ਹੁਣ ਫੇਰ ਸੁਰਤ ਉਚਾਟ ਹੈ। ਉਹਨਾਂ ਪੁੱਛਿਆ, ਕਹਿਣ ਲੱਗੇ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਾਮ ਅਭਿਆਸ ਕਰਦੇ ਕਿੱਥੇ ਹੋ? ਕਹਿਣ ਲੱਗੇ, ਜੀ ਰਾਮ ਬਾਗ। ਕਹਿਣ ਲੱਗੇ, ਹੱਦ ਹੋ ਗਈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਵਰਸਾਈ ਹੋਈ ਨਗਰੀ ਹੋਵੇ, ਉੱਥੇ ਹੀ ਜੰਮਿਆ ਹੋਵੇ, ਉੱਥੇ ਹੀ ਨਿਵਾਸ ਮਿਲਿਆ ਹੋਵੇ ਤੇ ਉੱਥੋਂ ਉੱਠੇ ਤੇ ਬਾਗ ਵਿੱਚ ਚਲਾ ਜਾਵੇ, ਗੁਰੂ ਰਾਮਦਾਸ ਦੇ ਦਰ ਤੇ ਨਾ ਆਵੇ, ਇਹ ਤੋਂ ਮਾੜੀ ਕਿਸਮਤ ਕਿਹਦੀ? ਵੀ ਗੁਰੂ ਰਾਮਦਾਸ ਦੇ ਦਰ ਤੇ ਨਾ ਆਵੇ, ਉੱਥੇ ਬਾਣੀ ਨਾ ਆਣ ਕੇ ਪੜ੍ਹੇ, ਨਿਤਨੇਮ ਨਾ ਕਰੇ, ਬਾਗ ਵਿੱਚ ਚਲਾ ਜਾਵੇ ਅਭਿਆਸ ਕਰਨ ਵਾਸਤੇ, ਤੇਰੇ ਤੋਂ ਤੇ ਮਾੜੀ ਕਿਸਮਤ ਹੀ ਕਿਸੇ ਦੀ ਨਹੀਂ। ਕਹਿਣ ਲੱਗੇ, ਫਿਰ ਕੀ ਕਰੀਏ? ਕਹਿਣ ਲੱਗੇ, ਨਹੀਂ, ਕੱਲ੍ਹ ਤੋਂ ਹਰਿਮੰਦਰ ਸਾਹਿਬ ਜਾਇਆ ਕਰੋ, ਉੱਥੇ ਨਿਤਨੇਮ ਨਾਮ ਅਭਿਆਸ ਕਰਿਆ ਕਰੋ, ਗੁਰੂ ਮਿਹਰ ਕਰੇਗਾ। ਕਹਿਣ ਲੱਗੇ, ਅਗਲੇ ਦਿਨ ਤੋਂ ਹਰਿਮੰਦਰ ਸਾਹਿਬ ਆਉਣਾ ਸ਼ੁਰੂ ਕੀਤਾ। ਫੇਰ ਸੁਰਤ ਐਵੇਂ ਹੀ ਬੁਲੰਦੀਆਂ ਨੂੰ, ਸੁਰਤ ਸ਼ਬਦ ਵਿੱਚ ਇੱਕ ਮਿੱਕ ਹੋ ਗਈ, ਬੜਾ ਖੇੜਾ ਬਣਿਆ। ਕਹਿੰਦੇ ਕਈ ਦਿਨਾਂ ਬਾਅਦ ਇੱਕ ਦਿਨ ਫਿਰ ਉਹ ਸਤਪੁਰਖ ਫੇਰ ਮਿਲੇ। ਕਹਿਣ ਲੱਗੇ, ਕਿਵੇਂ ਆ? ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਕਹਿੰਦੇ, ਅਸੀਂ ਕਿਹਾ ਬੜਾ ਆਨੰਦ ਬਣਿਆ, ਬੜੀ ਸੁਰਤ ਟਿਕਦੀ। ਉਹ ਕਹਿਣ ਲੱਗੇ ਵੀ ਅਸੀਂ ਤੁਹਾਨੂੰ ਹਰਿਮੰਦਰ ਸਾਹਿਬ ਤੋਂ ਰੋਕਿਆ, ਅਸੀਂ ਤੁਹਾਨੂੰ ਰਾਮ ਬਾਗ ਜਾਣ ਵਾਸਤੇ ਕਿਹਾ, ਅਸੀਂ ਤੁਹਾਨੂੰ ਰਾਮ ਬਾਗ ਤੋਂ ਰੋਕਿਆ, ਫੇਰ ਦੁਬਾਰਾ ਹਰਿਮੰਦਰ ਸਾਹਿਬ ਆਉਣ ਵਾਸਤੇ ਕਿਹਾ, ਪਰ ਤੁਸੀਂ ਕਾਰਨ ਨਹੀਂ ਪੁੱਛਿਆ। ਕਹਿਣ ਲੱਗੇ, ਜੀ ਮੈਂ ਕਾਰਨ ਤੋਂ ਕੀ ਲੈਣਾ, ਤੁਸੀਂ ਸਲਾਹ ਤੇ ਨੇਕ ਦਿੰਦੇ ਹੋ ਨਾ, ਸੁਰਤ ਤੇ ਟਿਕ ਜਾਂਦੀ ਹੈ ਨਾ। ਕਹਿਣ ਲੱਗੇ, ਮੈਂ ਤੈਨੂੰ ਦੱਸਦਾ ਗੱਲ ਕੀ ਬਣੀ। ਜਿੱਥੋਂ ਜ਼ਿਕਰ ਆਇਆ ਨਾ, ਮਾਇਆ ਮੋਹ ਮਗਨ ਅੰਧਿਆਰੈ, ਐਵੇਂ ਨਹੀਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਵੀ ਇਹ ਮਾਇਆ ਜਿਤ ਹਰ ਵਿਸਰੇ। ਜਿਸ ਵੀ ਕੰਮ ਨੇ ਪਰਮੇਸ਼ਰ ਤੋਂ ਦੂਰ ਕਰ ਦਿੱਤਾ ਉਹ ਮਾਇਆ, ਭਾਵੇਂ ਉਹ ਧਰਮ ਦਾ ਹੀ ਕਰਮ ਆ ਜੀ, ਪਰ ਜੇ ਮਾਇਆ ਵਿਆਪ ਗਈ ਤੇ ਫਿਰ ਉਹ ਕਰਮ ਵੀ ਮਾਇਆ। ਉਹ ਸਤਪੁਰਖ ਕਹਿਣ ਲੱਗੇ, ਜਦੋਂ ਤੁਸੀਂ ਕਈ ਮਹੀਨੇ ਅੰਮ੍ਰਿਤ ਵੇਲੇ ਆਉਂਦੇ ਰਹੇ ਨਾ, ਇੰਨਾ ਟਿਕਾਅ ਬਣਿਆ, ਇੰਨਾ ਰੂਹ ਤੇ ਖੇੜਾ ਬਣਿਆ, ਤੁਹਾਡੇ ਮਨ ਦੇ ਵਿੱਚ ਨਾ ਫਿਰ ਹਉਮੈ ਨੇ ਜਨਮ ਲੈ ਲਿਆ ਸੀ। ਸੂਖਸ਼ਮ ਹਉਮੈ ਕਹਿੰਦੇ ਉਹਨੂੰ, ਵੀ ਭਰ ਜਵਾਨੀ ਦੇ ਵਿੱਚ ਮੈਨੂੰ ਜਾਪਦਾ ਮੈਂ ਹੀ ਆ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਆਉਂਦਾ ਤੇ ਜਿੰਨੀ ਸੁਰਤ ਮੇਰੀ ਟਿਕੀ ਆ ਸ਼ਾਇਦ ਹੀ ਕਿਸੇ ਦੀ ਟਿਕੀ ਹੋਵੇ। ਕਹਿਣ ਲੱਗੇ, ਜਦੋਂ ਇਹ ਫੁਰਨਾ ਆਇਆ ਆ ਨਾ, ਇੰਨਾ ਨਿਰਮਲ ਅਸਥਾਨ, ਇੰਨਾ ਰਹਿਮਤਾਂ ਦਾ ਵਰਸਾਇਆ ਹੋਇਆ ਸਥਾਨ ਹੋਵੇ ਤੇ ਮਨੁੱਖ ਇਹ ਫੁਰਨਾ ਕਰੀ ਬੈਠੇ ਵੀ ਇਸ ਸਥਾਨ ਤੇ ਮੈਂ ਹੀ ਆ ਜਿਹਦੀ ਸੁਰਤ ਟਿਕੀ ਆ। ਇਹ ਗੱਲ ਭਾਈ ਵੀਰ ਸਿੰਘ ਦੀ ਨਹੀਂ ਆ, ਗੱਲ ਆਪਣੀ ਆ ਵੀ ਮੈਂ ਹੀ ਆ ਜਿਹੜਾ ਸੇਵਾ ਕਰਦਾ, ਮੈਂ ਹੀ ਆ ਜਿਹੜਾ ਨਿਤਨੇਮ ਕਰਦਾ, ਜਿਹੜਾ ਰਹਿਤ ਰੱਖਦਾ, ਹੋਰ ਤੇ ਹੈ ਹੀ ਕੋਈ ਨਹੀਂ, ਬਾਕੀ ਤੇ ਸਭ ਜ਼ੀਰੋ ਹੀ ਤੁਰੇ ਫਿਰਦੇ। ਕਹਿਣ ਲੱਗੇ, ਇਸ ਫੁਰਨੇ ਨੇ ਸੁਰਤ ਉਚਾਟ ਕੀਤੀ ਸੀ, ਇਹ ਸੂਖਸ਼ਮ ਮੈਲ ਹਉਮੈ ਦੀ ਚੜ੍ਹ ਗਈ ਸੀ, ਮਾਇਆ ਮੋਹ ਇਹ ਮਾਇਆ ਵਿਆਪੀ ਸੀ ਵੀ ਕੀਤੇ ਧਰਮ ਦੇ ਕਰਮ ਤੇ ਹਉਮੈ ਦੀ ਮੈਲ ਆਣ ਚੜ੍ਹ ਗਈ ਸੀ, ਉਹ ਸੁਰਤ ਨਹੀਂ ਸੀ ਟਿਕਣ ਦਿੰਦੀ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਕਹਿਣ ਲੱਗੇ, ਜਦੋਂ ਅਸੀਂ ਤੁਹਾਨੂੰ ਰਾਮ ਬਾਗ ਭੇਜਿਆ, ਤੁਸੀਂ ਅਭਿਆਸ ਕੀਤਾ, ਸਿਮਰਨ ਕੀਤਾ, ਸੁਰਤ ਟਿਕ ਗਈ, ਪਰ ਉੱਥੇ ਜਿਹੜਾ ਤੁਹਾਡੇ ਮਨ ਦੇ ਵਿੱਚ ਫੁਰਨਾ ਆਇਆ ਨਾ, ਉਹ ਤੇ ਬੜਾ ਮਾੜਾ ਆਇਆ। ਤੁਹਾਡੇ ਮਨ ਵਿੱਚ ਇਹ ਫੁਰਨਾ ਆਇਆ, ਐਵੇਂ ਹੀ ਲੋਕ ਹਰਿਮੰਦਰ ਸਾਹਿਬ ਜਾਂਦੇ ਆ, ਜਿੰਨੀ ਸੁਰਤ ਰਾਮ ਬਾਗ ਟਿਕਦੀ ਹੈ ਉਨੀ ਹਰਿਮੰਦਰ ਸਾਹਿਬ ਤੇ ਟਿਕਦੀ ਨਹੀਂ। ਬਸ ਕਹਿੰਦੇ ਇਹ ਫੁਰਨਾ ਆਉਣ ਦੀ ਦੇਰ ਸੀ, ਹੋਰ ਉਚਾਟ ਹੋ ਗਿਆ, ਹੋਰ ਰੂਹ ਖੁਸ਼ਕ ਹੋ ਗਈ। ਅਕਸਰ ਅਸੀਂ ਨਾ ਜੀ ਗੁਰਮੁਖੋ, ਮੈਂ ਤੁਹਾਡੇ ਵਿੱਚ ਹੀ ਆ, ਬਾਹਰ ਨਾ ਗਿਣਿਓ ਮੈਨੂੰ, ਕਿਉਂਕਿ ਅਸੀਂ ਵੀ ਹਰਿਮੰਦਰ ਸਾਹਿਬ ਹੀ ਆਉਂਦੇ ਹਾਂ ਤੇ ਤੁਸੀਂ ਵੀ ਆਉਂਦੇ ਹੋ।
ਪਰ ਬਹੁਤੇ ਆਪਾਂ ਐਵੇਂ ਦੇ ਹੀ ਆ, ਕਰਮ ਤੇ ਕਰਦੇ ਆ ਪਰ ਖੁਸ਼ਕ, ਇੰਨੇ ਖੁਸ਼ਕ, ਥੋੜ੍ਹਾ ਜਿਹਾ ਵੀ ਕਿਸੇ ਦੇ ਨਾਲ ਰਗੜਾ ਲੱਗਦਾ ਤੇ ਭਾਂਬੜ ਬਲਦੇ ਆ, ਅੱਗ ਨਿਕਲਦੀ ਆ ਵਿੱਚੋਂ। ਮੈਂ ਨਿਤਨੇਮੀ, ਇਹ ਮੇਰੀ ਥਾਂ, ਤੂੰ ਕਿਉਂ ਬਹਿ ਗਿਆ? ਮੈਂ ਰੋਜ਼ ਇੱਥੇ ਬਹਿਣ ਵਾਲਾ, ਮੇਰੀ ਥਾਂ ਤੇ ਤੂੰ ਕਿਉਂ ਬਹਿ ਗਿਆ? ਐਸ ਥਾਂ ਤੇ ਮੈਂ ਰੋਜ਼ ਸੇਵਾ ਕਰਦਾ, ਮੇਰੀ ਥਾਂ ਤੂੰ ਕਿਉਂ ਮੱਲ ਲਈ? ਇੱਥੇ ਤੇ ਝਾੜੂ ਰੋਜ਼ ਮੈਂ ਦਿੰਨਾ, ਤੂੰ ਕਿਉਂ ਦੇਣ ਡਹਿ ਪਿਆ? ਬੜੇ ਭਾਂਬੜ, ਬੜੀ ਅੱਗ ਨਿਕਲਦੀ ਹੈ ਜੀ, ਇੰਨੀ ਨਿਕਲਦੀ ਹੈ ਅੰਦਰੋਂ, ਸਮੋਈ ਨਹੀਂ ਜਾਂਦੀ। ਸਤਿਗੁਰਾਂ ਨੇ ਉਹਦਾ ਜ਼ਿਕਰ ਕੀਤਾ ਕਿ ਮੰਝ ਕੁਚੱਜੀ ਅਮਾਵੜ ਡੋਸੜੇ, ਵੀ ਇੰਨੇ ਦੋਸ਼ ਆ ਸਤਿਗੁਰੂ ਮੇਰੇ ਅੰਦਰ, ਉਹ ਸਮਾਈ ਨਹੀਂ ਜਾਂਦੇ। ਜਿਵੇਂ ਭਾਂਡਾ ਛੋਟਾ ਹੋ ਜੇ ਨਾ ਜੀ, ਤੇ ਜਦੋਂ ਪਦਾਰਥ ਨਾਲ ਭਰ ਜੇ ਤੇ ਫਿਰ ਪਈ ਜਾਣ ਪਈ ਜਾਣ ਤੇ ਕੰਢਿਆਂ ਦੇ ਉੱਤੋਂ ਦੀ ਬਾਹਰ ਨੂੰ ਡੁੱਲਦੇ ਆ। ਸਤਿਗੁਰੂ ਕਹਿੰਦੇ ਦੋਸ਼ ਇੰਨੇ ਆ ਸਤਿਗੁਰੂ, ਅੰਦਰ ਭਰ ਗਿਆ ਹੁਣ ਤੇ ਬਾਹਰ ਡੁੱਲ ਡੁੱਲ ਕੇ ਪੈਂਦੇ, ਬੜੀ ਅੱਗ ਨਿਕਲਦੀ ਵੇਖਦੇ ਆ। ਕੌੜਾ ਸੱਚ ਹੈ ਜੀ, ਮੈਂ ਵਿੱਚੇ ਹਾਂ ਤੁਹਾਡੇ, ਮੈਨੂੰ ਬਾਹਰ ਨਾ ਗਿਣਿਓ, ਮੈਂ ਵਿੱਚੇ ਹਾਂ। ਮੈਂ ਬਾਰ-ਬਾਰ ਤਾਂ ਕਹਿ ਰਿਹਾ ਵੀ ਕਈ ਵਾਰ ਸੋਚ ਲਈਦਾ ਵੀ ਇਹ ਦੂਸਰੇ ਤੇ ਕਟਾਕਸ਼ ਨਹੀਂ, ਮੈਂ ਆਪਣੇ ਤੇ। ਇਹ ਤੇ ਗੁਰੂ ਮਿਹਰ ਕਰੇ ਤੇ ਅੰਦਰ ਸਮਾਇਆ ਜਾਂਦਾ। ਉਹ ਕਹਿਣ ਲੱਗੇ ਇਹ ਫੁਰਨਾ ਆਇਆ, ਉਹਨੇ ਸੁਰਤ ਉਚਾਟ ਕੀਤੀ, ਤੇ ਜਦੋਂ ਸੁਰਤ ਉਚਾਟ ਕੀਤੀ, ਜਦੋਂ ਤੁਸੀਂ ਹਰਿਮੰਦਰ ਸਾਹਿਬ ਆਏ, ਟਿਕਾ ਬਣਿਆ, ਪਤਾ ਲੱਗਾ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੋਂ ਵੱਡਾ ਦਰ ਹੀ ਕੋਈ ਨਹੀਂ ਹੈ। ਜਿੰਨੀ ਸੁਰਤ ਇੱਥੇ ਟਿਕਦੀ ਹੈ, ਜਿੰਨਾ ਟਿਕਾ ਇੱਥੇ ਬਣਦਾ, ਜਿੰਨਾ ਰਸ ਇੱਥੇ ਮਿਲਦਾ, ਹੋਰ ਕਿੱਥੋਂ ਮਿਲਣਾ? ਅਸਲ ਦੇ ਵਿੱਚ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨਾ, ਇਹ ਸਾਡੇ ਵਾਸਤੇ ਸਿੱਖਿਆਦਾਇਕ ਹੁੰਦੀਆਂ।